ਅਮਿਤ ਅਮਿਤ ਇਹ ਜਿਹੜਾ ਕ੍ਰਾਂਸੀ ਦਾ ਮਾਮਲਾ ਤੁਹਾਡੇ ਕਿ ਕਦੋਂ ਕਰ ਰਹੇ ਹੋ ਤੁਸੀਂ ਪੰਜ ਮਿੰਟ ਹੈ ਜੀ ਪੰਜ ਮਿੰਟ ਹੋ ਗਏ ਪੰਜ ਮਿੰਟ ਜਲਦੀ ਕ੍ਰਾਂਸੀ ਤਿਆਰ ਕਰਦੇ ਹੋ ਤੁਸੀਂ ਹਾਂਜੀ ਸਹੀ ਗੱਲ ਪਪਾ ਜੀ ਸਹੀ ਬੇਰੋੜੇ ਹਾਂਜੀ ਤੇ ਪਿਛਲੇ ਹਫਤੇ ਚ ਸਾਡੇ ਵੱਲੋਂ ਮਲੇਰ ਕੋਟਲਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਵੱਲੋਂ ਦੋ ਸਾਂਝੇ ਆਪਰੇਸ਼ਨ ਕੀਤੇ ਗਏ ਸੀਗੇ ਤੇ ਇਹ ਦੋਨਾਂ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀਆਂ ਹੋਈਆਂ ਨੇ ਪਹਿਲਾ ਆਪਰੇਸ਼ਨ ਐਨਡੀਪੀਐਸ ਦੇ ਰਿਗਾਰਡਸ ਚ ਸੀਗਾ ਇਹਦੇ ਵਿੱਚ ਅਸੀਂ 20 ਕਿਲੋ ਆਫੀਮ ਫੜੀ ਹੈ ਨਾਲ ਇੱਕ ਟਰੱਕ ਬਰਾਮਦ ਕੀਤਾ ਹੈ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਇੱਕ ਹੈ ਗੁਰਦੀਪ ਸਿੰਘ ਤੇ ਦੂਜਾ ਸੰਦੀਪ ਸਿੰਘ ਜਿਹੜਾ ਗੁਰਦੀਪ ਸਿੰਘ ਹੈ ਉਹ ਸੰਗਰੂਰ ਦਾ ਰਹਿਣ ਵਾਲਾ ਹੈ ਸੰਦੀਪ ਸਿੰਘ ਮੱਧ ਪ੍ਰਦੇਸ਼ ਤੋਂ ਹੈ ਇਹ ਟਰੱਕ ਜਿਹੜਾ ਹੈ ਲੈ ਕੇ ਆਏ ਸੀਗੇ ਓਡੀਸ਼ਾ ਤੋਂ ਪਰਕੇ ਜਿਹੜੀ ਜਿਹਨੂੰ ਆਪਾਂ ਕਹਿੰਦੇ ਹਾਂ ਲੋਹੇ ਦੀ ਬਜਰੀ ਜਾਂ ਆਇਰਨ ਸਪੌਂਜ ਇਦੇ ਵਿੱਚ ਸਾਨੂੰ ਸ਼ੱਕ ਸੀਗਾ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ ਬਿਸ਼ਨਗੜ੍ਹ ਫੁੱਲ ਬਾੜੀ ਰੋਡ ਤੇ ਪੀਐਸੰਦੌਰ ਦੇ ਏਰੀਆ ਚ ਪੈਂਦਾ ਹੈ ਉਥੇ ਨਾਕਾ ਲਗਾ ਕੇ ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ 20 ਕਿਲੋਗ੍ਰam ਓਪੀਅਮ ਜਿਹੜੀ ਹੈ ਉਹ ਰਿਕਵਰ ਹੋਈ ਅ ਇਸ ਤੋਂ ਇਲਾਵਾ ਇੱਕ ਹੋਰ ਆਪਰੇਸ਼ਨ ਸੀਗਾ ਜਿਹੜਾ ਫੇਕ ਇੰਡੀਅਨ ਕਰੰਸੀ ਨੋਟਸ ਤੇ ਚੱਲ ਰਿਹਾ ਸੀਗਾ ਉਹਦੇ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀ ਹਾਸਿਲ ਹੋਈ ਇਹਦੇ ਵਿੱਚ ਸਿਟੀ 1 ਮਲੇਰ ਕੋਟਲਾ ਵਿੱਚ ਐਫਆਈਆ ਨੰਬਰ 46 ਜਿਹੜੀ ਹੈ ਦਰਜ ਕੀਤੀ ਗਈ ਇਹਦੇ ਵਿੱਚ ਪ੍ਰੀਲੀਮਿਨਰੀ ਅਸੀਂ ਸਭ ਤੋਂ ਪਹਿਲਾਂ 2 ਤਰੀਕ ਨੂੰ ਦੋ ਬੰਦਿਆਂ ਦੀ ਗ੍ਰਿਫਤਾਰੀ ਪਾਈ ਸੀਗੀ ਰਿਸ਼ੂ ਜਿਹੜਾ ਕਿ ਮਲੇਰ ਕੋਟਲਾ ਦਾ ਹੈ ਇੱਕ ਲਖਵਿੰਦਰ ਸਿੰਘ ਜਿਹੜਾ ਪਟਿਆਲਾ ਦਾ ਰਹਿਣ ਵਾਲਾ ਹੈ ਇਹਨਾਂ ਕੋਲੋਂ ਸਾਨੂੰ 2 ਲੱਖ ਤੇ 85 ਹਜ਼ਾਰ 285000 ਫੇਕ ਇੰਡੀਅਨ ਕਰੰਸੀ ਨੋਟਸ ਪ੍ਰਾਪਤ ਹੋਏ ਸੀਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਜਿਹੜੀਆਂ ਲੀਡਸ ਮਿਲੀਆਂ ਉਹਨਾਂ ਨੂੰ ਅਸੀਂ ਫਾਲੋਅ ਅਪ ਕੀਤਾ ਇਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਫਾਲੋਅ ਅਪ ਕਰਦੇ ਹੋਏ ਗਏ ਤੇ ਇੱਕ ਅਮਿਤ ਗਿੱਲ ਹੈ ਜੋ ਕਪੂਰਥਲਾ ਦਾ ਪਿਛੋਂ ਕਪੂਰਥਲਾ ਦਾ ਸੀਗਾ ਪਰ ਰਹਿਣ ਵਾਲਾ ਇਸ ਸਹਾਰਨਪੁਰ ਦਾ ਹੈ ਸਹਾਰਨਪੁਰ ਪੁਲਿਸ ਪਾਰਟੀ ਗਈ ਤੇ ਉੱਥੋਂ ਅਸੀਂ ਅਮਿਤ ਗਿੱਲ ਕੋਲੋਂ 81 ਲੱਖ 35000 ਫੇਕ ਇੰਡੀਅਨ ਕਰੰਸੀ ਨੋਟ ਜਿਹੜੇ ਹੈ ਬਰਾਮਦ ਕੀਤੇ ਇਸ ਤੋਂ ਇਲਾਵਾ ਜੇ ਕੰਪਿਊਟਰ ਸੈੱਟ ਪ੍ਰਿੰਟਰ ਸਕੈਨਰ ਲੈਮੀਨੇਸ਼ਨ ਮਸ਼ੀਨ पेपर cutter ਐਂਡ ਸਕਰੀਨ ਬੋਰਡ ਤੇ ਟੋਟਲ ਰਿਕਵਰੀ ਐਸ ਕੇਸ ਵਿੱਚ ਹੁਣ ਤੱਕ ਸਾਡੀ 84 ਲੱਖ ਐਂਡ 20000 ਹੈ ਬਾਕੀ ਅਸੀਂ ਜਿਹੜੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ ਫੋਰਵਰਡ ਤੇ ਬੈਕਵਰਡ ਲਿੰਕੇजेस ਸਾਰੇ ਹੀ ਚੰਗੀ ਤਰ੍ਹਾਂ ਬਾਚੇ ਜਾਣਗੇ ਤੇ ਜੋ ਵੀ ਤੱਥ ਸਾਹਮਣੇ ਆਣਗੇ ਉਹਦੇ ਅਕੋਰਡਿੰਗ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹ ਪਹਿਲਾਂ ਹੀ ਪਰਚੇ ਨੇ ਕੋਈ ਇਹਨਾਂ ਦੇ ਬੰਦਿਆਂ ਦੇ ਨਾ ਬੜੇ ਜਾਣੀ ਇਹਨਾਂ ਤੇ ਹੱਲੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਤੁਸੀਂ ਉਹ ਕੀਤਾ ਨਹੀਂ ਹੈ ਉਹ ਕਿਉਂਕਿ ਇਹ ਦੂਜੇ ਜ਼ਿਲ੍ਹੇ ਤੋਂ ਹੋਣ ਕਰਕੇ ਅਸੀਂ ਹਲੇ ਉਹਦੇ ਜਾਣ ਜਾ ਰਹੀ ਹੈ ਇਹਨਾਂ ਦੇ ਰਿਮਾਂਡ ਸਾਡੇ ਕੋਲ 9 ਤੱਕ 9 ਤਰੀਕ ਦਾਖ ਹੈ ਉਹਦੇ ਵਿੱਚ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਤੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਹੈ ਉਹਦੀ ਜਾਂਚ ਕਰਾਂਗੇ ਇੱਕ ਇਹ ਕਿ ਉਹਨਾਂ ਦੇ ਵਿੱਚ ਵੰਡੇ ਜਾਣੀ ਸੀ ਜਿਵੇਂ ਇਹਨਾਂ ਦੇ ਕੋਲ ਕੋਈ ਵਾਈ ਇਹ ਸਾਰਾ ਮੈਟਰ ਦੇਖੋ ਅੰਡਰ ਇਨਵੈਸਟੀਗੇਸ਼ਨ ਹੈ ਜੋ ਵੀ ਅੱਗੇ ਸਾਨੂੰ ਲੀਡਸ ਆਣਗੀਆਂ ਉਹਨੂੰ ਅਸੀਂ ਚੰਗੀ ਤਰ੍ਹਾਂ ਜਿਹੜੀ ਹੈ ਫਾਲੋਅ ਅਪ ਕਰਾਂਗੇ ਜਿਹੜਾ ਥੇਕ ਅਕਨਸੀ ਵਾਲੇ ਨੇ ਇਹ ਵੀ ਇਹਨਾਂ ਦਾ ਕੋਈ ਅਪਰਾਧਿਕ ਦਸਖਤ ਜੀ ਇਨਾਂ ਦੀ ਜਿਹੜੀ ਜਿਹੜੀ ਅਮਿਤ ਕੁਮਾਰ ਹੈ ਉਹ ਕੁਝ ਅਪਰਾਧਿਕ ਜਿਹੜੇ ਬੰਦਿਆਂ ਨਾਲ ਹੈ ਉਹ ਜੁੜਿਆ ਹੋਇਆ ਹੈ ਪਰ ਆਪਣੀ ਇਹਦੀ ਹੱਲੇ ਆਪਣੀ ਕੋਈ ਅਪਰਾਧਿਕ ਫਿਚੋਕੜ ਨਹੀਂ ਹੈਗੀ ਇਹਨਾਂ ਨੂੰ ਅਦਾਲਤ ਵਿੱਚ ਇਹਨਾਂ ਨੂੰ ਅਮਿਤ ਕੁਮਾਰ ਨੂੰ ਅੱਜ ਜਿਹੜੀ ਹੈ ਅਦਾਲਤ ਚ ਪੇਸ਼ ਕੀਤਾ ਜਾਏਗਾ ਤੇ ਅਸੀਂ ਜਿਹੜਾ ਹੈ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੁਗਾਈ ਨਾਲ ਤਫ਼ਤੀਸ਼ ਕਰਾਂਗੇ